ਫਤਿਹ। ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਪੰਜਾਬ ਪੁਲਿਸ ਦੇ SSP ਭੁਪਿੰਦਰਜੀਤ ਸਿੰਘ ਵਿਰਕ, ਇੱਕ ਡੀਐਸਪੀ, ਚਾਰ ਇੰਸਪੈਕਟਰ, ਇਹਨਾਂ ਨੇ ਬੱਤੀ ਸਾਲ ਪਹਿਲਾਂ ਯਾਨੀ ਕਿ ਉੱਨੀ ਸੌ ਤਰਾਨਵੇਂ ਨੂੰ ਇੱਕ ਫੇਕ ਇਨਕਾਊਂਟਰ ਕੀਤਾ ਸੀ। ਫੇਕ ਇਨਕਾਊਂਟਰ ਕੀਤਾ ਕਿਹਨਾਂ ਦਾ ਸੀ? ਇਹ ਬੜੀ ਸ਼ਰਮਨਾਕ ਗੱਲ ਹੈ। ਜਿਨ੍ਹਾਂ ਦਾ ਇਨਕਾਊਂਟਰ ਕੀਤਾ ਹੈ, ਉਹ ਸੱਤ ਮੈਂਬਰ ਨੇ: ਸਿੰਦਰ ਸਿੰਘ, ਬਲਕਾਰ ਸਿੰਘ ਕਾਲਾ, ਮੰਗਲ ਸਿੰਘ, ਸਰਬਜੀਤ ਸਿੰਘ, ਸੁਖਦੇਵ ਸਿੰਘ, ਹਰਵਿੰਦਰ ਸਿੰਘ। ਇਹ ਸਾਰੇ ਐਸਪੀਓ, ਯਾਨੀ ਕਿ ਉਸ ਵਕਤ ਪੁਲਿਸ ਦੇ ਵਿੱਚ ਪ੍ਰਾਈਵੇਟ ਤੌਰ ਤੇ ਬੰਦੇ ਰੱਖ ਲਏ ਜਾਂਦੇ ਸੀ, ਟ੍ਰੇਨਿੰਗ ਦੇ ਕੇ, ਅਸਲਾ ਦੇ ਕੇ ਉਹਨਾਂ ਤੋਂ ਪੁਲਿਸ ਕੰਮ ਲੈਂਦੀ ਸੀ। ਉਸ ਵਕਤ ਉਹਨਾਂ ਨੂੰ ਕੇਵਲ ਤਨਖਾਹ ਮਿਲਦੀ ਸੀ ਤੇ ਹੋਰ ਜਿੰਨੇ ਵੀ ਬੈਨੀਫਿਟ ਪੁਲਿਸ ਨੂੰ ਮਿਲਦੇ ਨੇ ਪੱਕੇ ਮੁਲਾਜ਼ਮਾਂ ਨੂੰ, ਉਹ ਨਹੀਂ ਮਿਲਦੇ ਸਨ। ਤੇ ਇਹ ਜਿਹੜੇ ਮਰਨ ਵਾਲੇ ਨੇ, ਜਿਨ੍ਹਾਂ ਦਾ ਇਨਕਾਊਂਟਰ ਕੀਤਾ ਹੈ, ਮੈਂ ਨਾਂ ਲਿਆ, ਇਹ ਇੱਕ ਜੋਗਿੰਦਰ ਸਿੰਘ ਸੀ ਡਾਇਰੈਕਟਰ, ਉਹਦੇ ਗਨਮੈਨ ਸੀ ਚਾਰ ਕੁ ਬੰਦੇ। ਤੇ ਜਦੋਂ ਇਹਨਾਂ ਨੇ ਇਨਕਾਊਂਟਰ ਕੀਤਾ ਹੈ ਬਾਰਾਂ ਜੁਲਾਈ ਨੂੰ, ਤਾਂ ਉਦੋਂ ਬਾਅਦ ਦੇ ਵਿੱਚ ਇਹ ਕੇਸ ਹਾਈ ਕੋਰਟ ਦੇ ਵਿੱਚ ਚਲਾ ਜਾਂਦਾ ਹੈ। ਹਾਈ ਕੋਰਟ ਦੇ ਵਿੱਚ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਕੇਸ ਚੱਲਦਾ ਹੈ ਤੇ ਬਾਅਦ ਵਿੱਚ ਇਹ ਜਿਹੜੇ ਮੁਲਾਜ਼ਮ ਨੇ, ਜਿਵੇਂ ਐਸਐਸਪੀ ਹੋ ਗਿਆ, ਡੀਐਸਪੀ ਹੋ ਗਿਆ, ਇੰਸਪੈਕਟਰ ਹੋ ਇੰਸਪੈਕਟਰ ਹੋ ਗਏ ਚਾਰ, ਇਹਨਾਂ ਨੇ ਸਟੇ ਲੈ ਲਈ। ਤੇ ਫਿਰ ਇਹ ਲਗਾਤਾਰ ਦਸ ਸਾਲ ਕੇਸ, ਸੌਰੀ, ਵੀਹ ਸਾਲ ਕੇਸ ਰੁਕਿਆ ਰਿਹਾ। ਦੋ ਹਜ਼ਾਰ ਵੀਹ ਤੋਂ ਇਹ ਕੇਸ CBI ਅਦਾਲਤ ਵਿੱਚ ਮੋਹਾਲੀ ਵਿਖੇ ਸ਼ੁਰੂ ਹੋ ਗਿਆ ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਫੈਸਲਾ ਸੁਣਾਇਆ ਗਿਆ CBI ਅਦਾਲਤ ਵੱਲੋਂ, ਉਹਦੀ ਸਜ਼ਾ ਹਾਲੇ ਸੁਣਾਉਣੀ ਬਾਕੀ ਹੈ। ਇਹ ਜਿਹੜੇ ਫੇਕ ਐਨਕਾਊਂਟਰ ਕਰਨ ਵਾਲੇ ਨੇ, ਐਸਐਸਪੀ ਭੁਪਿੰਦਰ ਸਿੰਘ, ਉਦੋਂ ਇਹ ਡੀਐਸਪੀ ਸੀ, ਹੁਣ ਇਹ ਐਸਐਸਪੀ ਰਿਟਾਇਰ ਹੋਏ ਨੇ, ਡੀਐਸਪੀ ਇੱਕ ਇਹਨਾਂ ਵਿੱਚ, ਚਾਰ ਇੰਸਪੈਕਟਰ ਨੇ, ਇਹਨਾਂ ਨੇ ਫੇਕ ਐਨਕਾਊਂਟਰ ਕੀਤਾ। ਹੁਣ ਇਹਨਾਂ ਦੀ ਜਾਂਚ ਕਿੱਦਾਂ CBI ਨੇ ਕੀਤੀ, ਦੋਸ਼ੀ ਕਿੱਦਾਂ ਪਾਇਆ ਗਿਆ, ਕਸੂਰਵਾਰ ਕਿਵੇਂ ਬਣੇ ਇਹ, ਇਹਨਾਂ ਦੀ ਕਰਤੂਤ ਸੁਣ ਲਿਓ।
ਇਹਨਾਂ ਨੇ ਇਹ ਜਿਹੜੇ ਬੰਦੇ ਮਾਰੇ ਨੇ ਸੱਤ, ਇਹਨਾਂ ਦੇ ਦੋ ਇਨਕਾਊਂਟਰ ਕੀਤੇ ਨੇ ਵੱਖਰੇ ਵੱਖਰੇ। ਉਹਨਾਂ ਦੋ ਇਨਕਾਊਂਟਰਾਂ ਦੇ ਵਿੱਚ ਜਿਹੜਾ ਅਸਲਾ ਇਹਨਾਂ ਨੇ ਦਿਖਾਇਆ ਸੀ, ਇੱਕ ਗਨ ਤਿੰਨ ਸੌ ਤਿੰਨ।
Start with a fifty percent deposit bonus. Increase your investment.
ਤਿੰਨ ਸੌ ਤਿੰਨ, ਦੋਨੇ ਇਨਕਾਊਂਟਰਾਂ ਦੇ ਵਿੱਚ ਇੱਕੋ ਹੀ ਗਨ ਦਿਖਾਤੀ ਇਹਨਾਂ ਨੇ ਕਾਗਜ਼ਾਂ ਦੇ ਵਿੱਚ। ਹੁਣ C B I ਦਾ ਪਤਾ, ਜਦੋਂ ਉਹ ਜਾਂਚ ਕਰਦੇ ਨੇ, ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੰਦੇ ਆ।